ਵੱਡੇ ਪੱਧਰ ਤੇ ਅਸੀਂ ਲੱਗੇ ਹੋਏ ਹਾਂ ਕਿ ਨਹਿਰਾਂ ਵਾਲਾ ਪਾਣੀ ਜਿਹੜਾ ਉਹ ਚਲਾ ਜਾਵੇ ਖੇਤਾਂ ਤੱਕ, ਤਾਂ ਕਿ ਟਿਊਬਵੈੱਲ ਨਾ ਚਲਾਉਣਾ ਪਵੇ। ਝੋਨੇ ਦਾ ਸੀਜ਼ਨ ਚੱਲ ਪਿਆ, ਪਹਿਲੀ ਵਾਰ ਹੋਇਆ ਕਿ 60 ਤੋਂ 70% ਦੇ ਨੇੜੇ ਤੇੜੇ ਪਾਣੀ ਨਹਿਰੀ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰਜੀਤ ਸਿੰਘ ਸਨ of Darshan Singh, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਪਿੰਡ ਆਦਮਪੁਰਾ ਦਾ ਰਹਿਣ ਵਾਲਾ ਹਾਂ। ਮੱਕੀ ਦੇ 12 ਕਿੱਲੇ ਨੇ ਮੇਰੇ, 12 ਦੇ 12 ਇੱਕ ਘੰਟੇ ਵਿੱਚ ਕਿੱਲਾ ਭਰਦਾ ਹੈ। ਪਾਣੀ ਬਹੁਤ ਜ਼ਿਆਦਾ ਹੈ। ਮੈਂ ਭਗਵੰਤ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਪਹਿਲੀ ਵਾਰ ਪਾਣੀ ਪਹੁੰਚਦਾ ਕੀਤਾ ਹੈ।
ਮੈਂ ਜਗਸੀਤ ਸਿੰਘ ਜੱਗੀ ਜੀ, ਪਿੰਡ ਆਦਮਪੁਰਾ। ਸਾਡੇ ਜੀ ਕੱਸੀ ਦਾ ਪਾਣੀ ਤਕਰੀਬਨ 32 ਸਾਲਾਂ ਤੋਂ ਆਇਆ ਜੀ। ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਮੈਂ ਆਪ ਲਾਇਆ ਸੀ ਪਾਣੀ, ਉਦੋਂ ਛੋਟਾ ਜਿਹਾ ਹੀ ਹੁੰਦਾ ਸੀਗਾ। ਬਹੁਤ ਟਾਈਮ ਪਿੱਛੋਂ ਸਾਡੇ ਪਾਣੀ ਆਇਆ ਜੀ।
ਮੈਂ ਸੁਖਮੰਦਰ ਸਿੰਘ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਹਲਕਾ ਰਾਮਪੁਰਾ ਫੂਲ। ਤਕਰੀਬਨ ਹੀ 30-32 ਸਾਲ ਤੋਂ ਬਾਅਦ ਨਹਿਰੀ ਪਾਣੀ ਆਇਆ, ਜੋ ਕਿ ਅਸੀਂ ਮਾਨ ਸਰਕਾਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਾਣੀ ਧਰਤੀ ਦਾ ਬਹੁਤ ਹੀ ਡੂੰਘਾ ਲੈਵਲ ਤੇ ਜਾ ਰਿਹਾ ਹੈ, ਉਹਦੇ ਵਾਸਤੇ ਵੀ ਬਹੁਤ ਸਾਡਾ ਬਚਾਓ ਹੋਊਗਾ। ਬਾਕੀ ਰਹਿੰਦੀ ਗੱਲ ਕਿ ਮੋਟਰਾਂ ਚੱਲਦੀਆਂ, ਮੋਟਰਾਂ ਬੰਦ ਹੋਣਗੀਆਂ, ਲਾਈਟ ਦੀ ਵੀ ਬਚਤ ਹੋਊਗੀ ਇਹਦੇ ਨਾਲ ਨਾਲ। ਇਸ ਕਰਕੇ ਅਸੀਂ ਮਾਨ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ।
ਸਾਡੇ ਬੋਰਾਂ ਦਾ ਪਾਣੀ ਡੂੰਘਾ ਹੋ ਰਿਹਾ ਸੀ, ਅਸੀਂ ਪਾਣੀ ਨੂੰ ਤਰਸਦੇ ਸੀਗੇ, ਕਿਤੇ ਵੀ ਪਾਣੀ ਸਾਡੇ ਆ ਨਹੀਂ ਰਿਹਾ। ਇਹਨਾਂ ਨੇ ਪਹਿਲੀ ਵਾਰ ਸਾਨੂੰ ਪਾਣੀ ਪਹੁੰਚਦਾ ਕੀਤਾ, ਅਸੀਂ ਇਹਨਾਂ ਦਾ ਇਸ ਕਰਕੇ ਧੰਨਵਾਦ ਕਰਦੇ।
ਅਸੀਂ ਬਹੁਤ ਖੁਸ਼ ਹਾਂ ਜੀ ਮਾਨ ਸਰਕਾਰ ਤੋਂ, ਬਹੁਤ ਵਧੀਆ ਕੰਮ ਕੀਤਾ ਜੀ ਇਹਨੇ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। 7 ਦਿਨਾਂ ਬਾਅਦ ਸਾਨੂੰ ਲੋੜ ਪੈਂਦੀ ਹੈ ਪਾਣੀ ਦੀ, 7 ਦਿਨਾਂ ਬਾਅਦ ਸਾਨੂੰ ਵਧੀਆ ਪਾਣੀ ਮਿਲਦਾ ਜੀ। ਇਹ ਕਿੱਲੇ ਦੇ ਹਿਸਾਬ ਨਾਲ ਪਾਣੀ ਮਿਲਦਾ ਜੀ, ਇੱਕ ਕਿੱਲੇ ਦੇ ਕੁਛ ਮਿੰਟ ਹੁੰਦੇ ਆ ਜੀ, ਤੇ ਸਾਡੀ ਉਹ ਮਿੰਟਾਂ ਦੇ ਵਿੱਚ ਫਸਲ ਸਾਰੀ ਭਰ ਜਾਂਦੀ ਹੈ ਜੀ। ਕੋਈ ਸਾਨੂੰ ਦਿੱਕਤ ਨਹੀਂ ਜੀ ਇਹ ਜੀ। ਪੰਜਾਬ ਸਰਕਾਰ ਦਾ ਇਹ ਉਪਰਾਲੇ ਵਾਸਤੇ ਜੀ, ਪਾਣੀ ਦੇ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ।